ਚਲੋ ਆ ਮਾਨਸ਼ੂ ਆ ਯੂਰੀਏ ਤੋਂ ਬਣਾਉਂਦਾ ਪਨੀਰ ਆ ਪਿਆ ਰਾ ਉੱਤੇ ਕੋਠੇ ਤੇ ਡਰਦਾ ਨਾ, ਸਿਹਤ ਵਿਭਾਗ ਵਾਲੇ ਆ ਗਏ, ਉੱਤੇ ਲੈ ਆਇਆ। ਆ ਦੇਖੋ ਕੈਮੀਕਲ, ਸੁੱਕਾ ਦੁੱਧ ਪੁਰਾਣਾ, ਡੇਟਾਂ ਲੰਘੀਆਂ ਹੋਈਆਂ, ਡਿਟਰਜੈਂਟ। ਆ ਦੇਖੋ ਆ ਕੈਮੀਕਲ ਵਾਲਾ ਆ ਸੁੱਕਾ ਦੁੱਧ ਪਾਉਣ ਵਾਲਾ ਪਨੀਰ ਚ।
ਕਰੋ ਕਰੋ ਢੇਰੀ ਵੀ ਢੇਰੀ ਕਰ ਢੇਰੀ ਕਰ ਲਈ ਕਰੋ ਕਰੋ ਹਾਂ ਅਫਸਰ ਆਏ ਮਾੜਾ ਸਾਹਮਣੇ ਕਰ ਦਿੰਨੇ ਆ।
ਤੇਰੀ ਕਰਦੇ
ਆ ਲੈਣ ਦੋ ਟੀਮ ਨੂੰ ਇਹਨਾਂ ਨਾਲ ਕਹਿਣਾ।
ਆ ਦੇਖ ਲਓ, ਆਹ ਕੁਝ ਪਿੰਡ ਬੋਪਾਰਾਏ ਕਲਾਂ ਵਾਲਿਆਂ ਨੂੰ ਖਵਾਉਂਦਾ। ਆਲੇ ਦਾਲੇ ਵਾਲੇ ਪਿੰਡਾਂ ਵਾਲੇ ਵੀ ਸਾਵਧਾਨ ਹੋ ਜਾਓ।
ਇਹ ਕਿੱਥੇ ਜਾਊ ਭੱਜ ਕੇ, ਕੋਈ ਨਹੀਂ।
ਮਾਂਸ਼ੂ ਦੀ ਦੁਕਾਨ ਪਿੰਡ ਬੋਪਾਰਾਏ ਕਲਾਂ, ਆਹ ਹਾਲ ਆ ਦੇਖ ਲਓ ਪਿੰਡ ਵਾਲਿਓ। ਆ ਤੁਹਾਨੂੰ ਮਾਰਨਾ ਨਹੀਂ ਤਾਂ ਕੀ ਕਰਨਾ। ਆ ਯੂਰੀਆ ਓਏ, ਆ ਮਾਸ਼ੂ ਆ ਯੂਰੀਆ ਕੀ ਕਰਦਾ ਉਹਨਾਂ ਪਤੇ ਖੇਤੀ ਕਰਦਾ ਤੂੰ?
ਰੱਖਿਆ ਕਿਸੇ ਨੇ ਰੱਖਿਆ।
ਰੱਖਿਆ ਕਿਸੇ ਨੇ, ਏਡੀ ਦੂਰ ਤੇ ਕਿਹਨੇ ਡਰਤਾ? ਆ ਪਨੀਰ
ਪਤਾ ਵੀਰੇ।
ਆ ਪਨੀਰ।
ਆ ਕਿਸੇ ਨੇ ਰੱਖਿਆ। ਸਰਪੰਚ ਸਾਹਿਬ, ਆ ਗਲਤ ਮੈਂ ਚੱਕਿਆ।
ਆ ਓਏ ਆ ਡਿਟਰਜੈਂਟ, ਆਹ ਸੁੱਕਾ ਦੁੱਧ।
ਨਹੀਂਗਾ ਜੀ। ਮੇਰਾ ਪਨੀਰ ਨਹੀਂਗਾ।
ਇਹ ਏਡੀ ਉੱਤੇ ਕਿਹਨੇ ਰੱਖਤਾ ਯਾਰ? ਤੇਰੇ ਕੈਮਰੇ ਲੱਗੇ ਆ, ਦੇਖ।
ਆ ਕਿਸੇ ਨੇ ਗਲਤ ਰਖਾਇਆ, ਮੇਰਾ ਕੋਈ ਨਹੀਂਗਾ।
ਤੇਰੇ ਕੈਮਰੇ ਲੱਗੇ ਹੋਏ ਆ।
ਆਹ ਦੇਖੋ ਜੀ ਯੂਰੀਆ ਪਿਆ ਗੱਲ ਕਰਦੀ ਤਾਂ ਕਰਨੀ ਆ।
ਆਹ ਸੁੱਕਾ ਦੁੱਧ ਆ ਜੀ,
ਆ
ਆਹ ਡਿਟਰਜੈਂਟ ਆ ਜੀ, ਆਹ ਡਿਟਰਜੈਂਟ ਤੇ ਆਹ ਯੂਰੀਆ ਜੀ।
ਅਟੈਚ ਕਿਹਦੇ ਨਾਲ ਹੁੰਦੀ ਤੇਰੀ ਛੱਤ? ਮੈਨੂੰ ਵੀ ਦੇਖਿਓ ਕਾਹਦਾ ਸਾਰਾ।
ਅਟੈਚ ਤਾਂ ਕਿਸੇ ਨਾਲ ਹੁੰਦੀ ਨਹੀਂ ਛੱਤ ਤੇਰੀ ਵੀ ਆਏ ਆ ਗਿਆ।
ਨਹੀਂ ਨਹੀਂ ਸਰ।
ਇਹ ਵਿਭਾਗ ਵਾਲੇ ਮੌਕੇ ਤੇ ਆ, ਇਹਦੀਆਂ ਕੰਪਲੇਂਟਾਂ ਆਉਂਦੀਆਂ ਸੀ ਵੀ ਮਾੜਾ ਸਮਾਨ ਖਵਾਉਂਦਾ, ਇਹਨੇ ਮਾਰਨਾ ਸਾਡਾ ਪਿੰਡ।
ਮੇਰੀ ਆ ਮਗਰ ਮਗਰ ਪਲਾਟ ਆਰ ਬੈਂਕ ਦਾ।
ਉਹ ਭਗਾ ਕੇ ਮਾਰਿਆ ਓਏ, ਉੱਤੇ ਭਗਾ ਕੇ ਮਾਰਿਆ ਉਹਨੇ।
ਰੱਖਿਆ ਹੋਇਆ ਕਿਸੇ ਨੇ।
ਓਏ ਭਗਾ ਕੇ ਮਾਰਿਆ ਉੱਤੇ। ਆ ਯੂਰੀਆ ਯਾਰ, ਓਏ ਮਾਰਨਾ ਨੇ ਪਿੰਡ, ਪਿੰਡ ਮਾਰਨਾ ਮੈਂਬਰ ਸਾਹਿਬ।
ਬਿਲਕੁਲ, ਆ ਪਿਆ ਵਾ ਯੂਰੀਆ।
ਆ ਸੁੱਕਾ ਦੁੱਧ ਦੇਖ ਲਓ, ਆ ਹਾਲਾਤ ਆ ਪਾਉਣ ਦੇ।
ਆ ਪੱਚੀ
ਆ ਮੇਰਾ ਦੇ ਵਿੱਚ ਕਿਸੇ ਨੇ ਜਾਣ ਕੇ ਰੱਖਿਆ।
ਆ ਈਜ਼ੀ ਆ ਈਜ਼ੀ ਖਾ ਲਓ ਪਨੀਰ ਇਹਦੇ।
ਗਲਤ ਨਾ ਚੱਲ ਬਾਈ।
ਨੌਂ ਜੂਨ ਦੋ ਹਜ਼ਾਰ।
ਕੋਈ ਗਲਤ ਨਹੀਂ ਚੱਲਦਾ, ਪਿੰਡ ਨੇ ਢਾਹ ਲੈਣਾ ਤੈਨੂੰ, ਮੈਂ ਤੈਨੂੰ ਦੱਸਤੀ ਗੱਲ।
ਮੇਰੇ ਨਾਲ ਗਲਤ। ਪਨੀਰ ਗੰਦਾ ਮੇਰੀ ਦੁਕਾਨ ਦੇ ਵਿੱਚ ਰੱਖਿਆ ਆਸੇ ਪਾਸੇ ਲਾ।
ਕਿਹਨੇ ਰੱਖਦਾ ਆਸੇ?
ਓਏ ਓ ਸ਼ੁਕਰ ਕਰ ਬਾਈ, ਓ ਪਿੰਡ ਵਾਲਿਆਂ ਨੇ ਬਾਈ ਢਾਹ ਲੈਣਾ ਇਹਨੂੰ, ਜ਼ਹਿਰ ਖਵਾਉਂਦਾ ਪਿੰਡ ਵਾਲੇ ਨੂੰ ਇਹ।
ਮੂਰੇ ਆਏ ਸੀ।
ਜ਼ਹਿਰ ਖਵਾਉਣਾ ਤੂੰ। ਸਾਡੇ ਮੁੰਡੇ ਵੀ ਵੇਟ ਲਿਫਟਰ ਇੱਥੋਂ ਲੈ ਕੇ ਜਾਂਦੇ ਆ ਪਨੀਰ ਤੇ ਤੋਂ।
ਮੈਂ ਮੇਰਾ ਪਨੀਰ ਨਹੀਂ।
ਜ਼ਹਿਰ ਖਵਾਉਣਾ ਤੂੰ।
ਮੈਂ ਗੁਰਦੁਆਰੇ ਸੌ ਖਾਨਾ।
ਓਏ ਤੇਰੇ ਲਈ ਗੁਰਦੁਆਰਾ ਕੀ ਆ? ਪਤਾ ਨਹੀਂ ਕਿੱਥੋਂ ਆ ਗਏ ਤੁਸੀਂ ਪਿੰਡ ਚੋਂ ਇੱਥੇ ਭੈਣ ਚੋਂ ਗੰਦ ਪਾਉਣ ਬੋਪਾ ਰਾਮਾਂ ਚ। ਓਏ ਅਬੇ ਥੱਪੜ ਮਾਰੂ ਮੈਂ।
ਤੂੰ ਥੱਪੜ ਮਾਰ।
ਮੂਹਰੇ ਮਾਰ ਲੈ ਥੱਪੜ। ਚੋਰੀ ਵੀ ਕਰਦਾ, ਚੋਰੀ ਵੀ ਕਰਦਾ, ਮੁੜ ਕੇ ਐਂ ਵੀ ਕਰਦਾ।
ਕਿਸੇ ਨੇ ਸਮਾਨ ਰੱਖਿਆ।
ਆ ਦੇਖ ਲੋ ਲੈ ਆ ਪਨੀਰ ਆ ਦੇਖੋ ਆਲੇ ਦਾਲੇ, ਕਹਿੰਦਾ ਕਿਸੇ ਨੇ ਰੱਖਤਾ। ਕੋਈ ਹੈਗੀ ਆਲੇ ਦਾਲੇ ਇਹਦੇ ਰੱਖਣ ਵਾਲੀ? ਇੰਨੀ ਉੱਚੀ ਇਹਨੇ ਦੁਕਾਨ ਪਾਈ ਆ।
ਸਰਪੰਚ ਸਾਹਿਬ, ਮੈਂ ਸੌ ਖਾ ਕੇ ਕਹਿੰਦਾ, ਜਿੱਥੇ ਮਰਜ਼ੀ ਸੌ ਖਵਾ ਲਓ, ਆ ਮੇਰਾ ਸਮਾਨ ਨਿਕਾ। ਚੱਲ ਛੱਡ ਰੌਲਾ ਨਾ।
ਆਹ ਦੇਖ ਲਓ ਕੀ ਹਾਲ ਆ।
ਕਾਲੇ ਝੂਠ ਨਾ ਬੋਲੋ।
ਚਲੋ ਠੀਕ ਆ, ਦੇਖਦੇ ਹਾਂ ਹੁਣ ਕਾਰਵਾਈ ਕੀ ਕਰਦਾ ਪ੍ਰਸ਼ਾਸਨ, ਇਹ ਸਿਹਤ ਵਿਭਾਗ ਵਾਲੇ। ਨਹੀਂ ਫਿਰ ਗਾਂ ਅਸੀਂ ਕਾਰਵਾਈ ਯੂਨੀਅਨ ਵਾਲੇ ਕਰਾਂਗੇ।